ਹਾਂਜੀ ਬੇਟੇ, ਹੁਣ ਦਸਵੀਂ ਕਲਾਸ ਦੇ ਬੱਚੇ ਰੈਡੀ ਹੋ ਜਾਓ, ਜਿਹੜੇ ਕਿ ਹੁਣ ਪਲੱਸ ਵਨ ਦੇ ਵਿੱਚ ਹੋਏ ਹੈ। ਉਹਨਾਂ ਦੇ ਪੰਜ ਸੌ ਉਨਤਾਲੀ ਨੰਬਰ ਨੇ ਤੇ ਤਿਰਾਸੀ ਪਰਸੈਂਟ ਮਾਰਕਸ ਨੇ। ਛੇਵੀਂ ਪੋਜੀਸ਼ਨ ਹੈ ਦੋਨਾਂ ਬੱਚਿਆਂ ਦੀ। ਦੋਨੇ ਹੀ ਕਲਾਸਾਂ ਦੇ ਇੰਚਾਰਜ ਪਲੀਜ਼ ਆ ਜਾਣ। ਦਸਵੀਂ ਦੇ ਦੋਨੇ ਕਲਾਸਾਂ ਦੇ ਇੰਚਾਰਜ ਤੇ ਉਹਨਾਂ ਨੂੰ ਪੜ੍ਹਾਉਂਦੇ ਸਬਜੈਕਟ ਅਧਿਆਪਕ ਵੀ ਇੱਥੇ ਆ ਜਾਣ। ਅਧਿਆਪਕ ਤੇ ਦੋਨੇ ਹੀ ਕਲਾਸਾਂ ਦੇ ਇੰਚਾਰਜ ਸਾਹਿਬਾਨ ਪਲੀਜ਼ ਸਟੇਜ ਤੇ ਆ ਜਾਓ। ਬਾਕੀ ਟੀਚਰਸ ਦੇਖੋ, ਮੈਂ ਬਾਰ-ਬਾਰ ਰਿਕੁਐਸਟ ਕਰ ਰਹੀ ਹਾਂਗੀ, ਬੱਚਿਆਂ ਦਾ ਹੌਸਲਾ ਵਧਾਉਣ ਲਈ ਸਾਡੇ ਕੋਲ ਇੰਸਪਾਇਰ ਕਮੇਟੀ ਦੇ ਮੈਂਬਰ ਆਏ ਨੇ ਤਾਂ ਅਸੀਂ ਤਾਂ ਇੱਥੋਂ ਹੀ ਉੱਠ ਕੇ ਕੁਰਸੀਆਂ ਤੇ ਖੜੇ ਹੋਣਾ ਹੈਗਾ। ਬਾਰ-ਬਾਰ ਕਹਾਓ ਨਾ, ਆਪਣੇ ਆਪ ਹੀ ਦੋ ਤਿੰਨ ਤਿੰਨ ਕਰਕੇ ਟੀਚਰ ਆ ਜਾਓ। ਹਰਜੋਤ ਕੌਰ ਸਤਪਾਲ ਸਿੰਘ ਦੀ ਪੰਜ ਸੌ ਉਨਤਾਲੀ ਨੰਬਰ ਲੈ ਕੇ ਛੇਵੀਂ ਪੋਜੀਸ਼ਨ ਤੇ ਹੈ। ਹਾਂਜੀ, ਬੱਚਿਆਂ ਦੇ ਪੇਰੈਂਟਸ ਪਲੀਜ਼ ਨਾਲ ਜ਼ਰੂਰ ਖੜ ਜਿਓ। ਚਾਲੀ ਨੰਬਰ ਲੈ ਕੇ ਛੇਵੇਂ ਨੰਬਰ ਤੇ ਹੈ। ਉਸ ਤੋਂ ਬਾਅਦ ਹਰਜੋਤ ਕੌਰ ਰਾਜਵਿੰਦਰ ਸਿੰਘ ਦੀ ਪੰਜ ਸੌ ਚੁਰੰਜਾ ਨੰਬਰ ਤੇ ਪਚਾਸੀ ਪਰਸੈਂਟ ਨੰਬਰ ਹੈਗੇ ਉਹਦੇ, ਪੰਜਵੇਂ ਨੰਬਰ ਤੇ, ਉਹ ਵੀ ਆ ਜਾਓ ਬੇਟੇ। ਅਗਲੀ ਬੱਚੀ ਤਿਆਰ ਰਵੋ। ਹਰਜੋਤ ਕੌਰ ਰਾਜਵਿੰਦਰ ਸਿੰਘ ਦੀ ਪੰਜ ਸੌ ਚੁਰੰਜਾ ਨੰਬਰ ਲੈ ਕੇ ਪਚਾਸੀ ਪਰਸੈਂਟ ਮਾਰਕਸ ਨੇ। ਚੌਥੀ ਪੋਜੀਸ਼ਨ ਸੌ ਉਨਾਸੀ ਨੰਬਰ ਲੈ ਕੇ ਨੜਿੰਨਵੇਂ ਪਰਸੈਂਟ ਮਾਰਕਸ ਨੇ ਬੱਚੇ ਦੇ। ਕਲੈਪਿੰਗ ਕਰ ਦਿਓ ਪੁੱਤ। ਕਲੈਪਿੰਗ ਨਾਲ ਬੱਚਿਆਂ 'ਚ ਜੋਸ਼ ਭਰ ਜਾਂਦਾ ਹੈ। ਵੀਰਪਾਲ ਕੌਰ ਅੱਗੇ ਚੀਮਨ ਸਿੰਘ ਦੀ ਪੰਜ ਸੌ ਤਿਰਾਸੀ ਨੰਬਰ ਲੈ ਕੇ ਤੀਜੀ ਪੋਜੀਸ਼ਨ ਤੇ ਹੈ। ਉਸ ਤੋਂ ਬਾਅਦ ਅਮਨਪ੍ਰੀਤ ਕੌਰ ਚਮਕੌਰ ਸਿੰਘ ਦੀ ਪੰਜ ਸੌ ਪਚਾਨਵੇਂ ਨੰਬਰ ਲੈ ਕੇ ਬਾਨਵੇਂ ਪਰਸੈਂਟ ਮਾਰਕਸ ਨੇ, ਸੈਕੰਡ ਪੋਜੀਸ਼ਨ ਹੈ ਦੀ ਅਮਨਪ੍ਰੀਤ ਕੌਰ।
ਇਹ ਵੀਰਪਾਲ ਸਾਡੇ ਸਕੂਲ ਦੀ ਬਹੁਤ ਹੀ ਹੋਣਹਾਰ ਵਿਦਿਆਰਥਣ ਆ। ਸਿਕਸ ਤੋਂ ਲੈ ਕੇ ਜਿੰਨੀਆਂ ਵੀ ਸਾਇੰਸ ਦੀਆਂ ਐਗਜੀਬਿਸ਼ਨ ਹੋਈਆਂ, ਇਹ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਦੀ ਰਹੀ ਹੈ। ਇਹਦੇ ਲਈ ਜ਼ੋਰਦਾਰ ਕਲੈਪਿੰਗ। ਤੇ ਇਸ ਤੋਂ ਅਗਲੀ ਬੱਚੀ ਹੈਗੀ ਆ ਡਾਟਰ ਆਫ ਸਰਦਾਰ ਚਮਕੌਰ ਸਿੰਘ, ਸੈਕੰਡ ਪੋਜੀਸ਼ਨ ਹਾਸਲ ਕੀਤੀ ਆ ਪੰਜ ਸੌ ਪਚਾਨਵੇਂ ਨੰਬਰ ਲੈ ਕੇ ਇਕਾਨਵੇਂ ਪੁਆਇੰਟ ਪੰਜ। ਇਹ ਬੱਚੀ ਵੀ ਸਾਡੇ ਸਕੂਲ ਦੇ ਜਿਹੜੇ ਸਾਇੰਸ ਕੰਪੀਟੀਸ਼ਨ ਹੋਇਆ ਸੀਗਾ, ਸਾਇੰਸ ਐਗਜੀਬਿਸ਼ਨ ਹੋਈ ਸੀ, ਬਲਾਕ ਦੇ ਵਿੱਚ ਫਸਟ ਪੋਜੀਸ਼ਨ ਸੀ। ਅਮਨਪ੍ਰੀਤ, ਰੁਕੋ ਪੁੱਤ।
ਬਲਾਕ ਦੇ ਵਿੱਚੋਂ ਫਸਟ ਪੋਜੀਸ਼ਨ ਸੀ ਇਹਦੀ, ਡਿਸਟ੍ਰਿਕਟ ਦੇ ਵਿੱਚੋਂ ਫਸਟ ਪੋਜੀਸ਼ਨ ਸੀ ਤੇ ਸਟੇਟ ਲੈਵਲ ਤੇ ਇਹਦੀ ਪਾਰਟੀਸਪੇਸ਼ਨ ਸੀ। ਮਤਲਬ ਪੂਰੇ ਪੰਜਾਬ ਦੇ ਵਿੱਚ ਸਾਡੇ ਸਕੂਲ ਦਾ, ਸਾਡੇ ਪਿੰਡ ਦਾ ਨਾਂ ਇਸ ਲੜਕੀ ਨੇ ਰੌਸ਼ਨ ਕੀਤਾ ਤੇ I wish her bright future. ਪਰਮਾਤਮਾ ਕਰੇ ਇਹ ਹੋਰ ਬੁਲੰਦੀਆਂ ਤੇ ਪਹੁੰਚੇ ਤੇ ਆਪਣੀਆਂ ਰੂਟਸ ਨੂੰ ਹਮੇਸ਼ਾ ਯਾਦ ਰੱਖੇ ਵੀ ਇਹ ਇਸ ਸਕੂਲ ਚੋਂ ਪੜ੍ਹ ਕੇ ਕਿੱਥੇ ਪਹੁੰਚ ਗਈ, ਤੇ ਪਰਮਾਤਮਾ ਇਹਦਾ ਸਾਥ ਜ਼ਰੂਰ ਦੇਵੇ, ਅੱਗੇ ਵੀ ਗਰੋ ਕਰੇ। ਜ਼ੋਰਦਾਰ ਕਲੈਪਿੰਗ ਇੱਕ ਵਾਰ ਫਿਰ ਇਸ ਲੜਕੀ ਲਈ। ਇਸ ਤੋਂ ਛੇ ਸੌ ਪੰਜਾਹ ਦੇ ਵਿੱਚੋਂ ਕੀਤੇ ਨੇ ਤੇ ਇਹ ਵੀ ਸਾਡੇ ਸਕੂਲ ਦੀ ਸਿੰਸੀਅਰ ਗੱਲ ਲਈ ਪੂਰੀ ਜਿਵੇਂ ਤੁਹਾਨੂੰ ਰਹਿ ਗਈ ਤੇ ਕਾਮਨਾ ਕਰਦੇ ਹਾਂ ਵੀ ਪਲੱਸ ਟੂ ਦੇ ਵਿੱਚ ਜ਼ਰੂਰ ਮੈਰਿਟ ਦੇ ਵਿੱਚ ਆਊਗੀ, ਕੰਮ ਕਰਨ ਦੀ ਕੋਸ਼ਿਸ਼ ਕਰੂਗੀ। ਤਹਿ ਦਿਲੋਂ ਸਵਾਗਤ ਕਰਦੇ ਹਾਂ। ਮੈਨੂੰ ਮਾਣ ਆ ਵੀ ਇਹ ਮੇਰੇ ਸਟੂਡੈਂਟ ਨੇ ਤੇ ਇਹ ਜੇਈ ਦੀ ਪੋਸਟ ਤੇ ਨੇਗੇ ਇਲੈਕਟ੍ਰੀਸਿਟੀ ਡਿਪਾਰਟਮੈਂਟ ਦੇ ਵਿੱਚ, ਇਸ ਸਕੂਲ ਦੇ ਸਟੂਡੈਂਟ ਨੇ। ਦੇਖੋ, ਤੁਹਾਡੇ ਸਾਹਮਣੇ ਰੋਲ ਮਾਡਲਸ ਆ ਰਹੇ ਨੇ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਇਹ ਰੋਲ ਮਾਡਲ ਪਰਸਨੈਲਿਟੀਜ਼ ਨੇ ਜਿਹੜੀਆਂ ਤੁਹਾਨੂੰ ਪ੍ਰੇਰਿਤ ਕਰਨ ਆਈਆਂ ਨੇ ਵੀ ਇਸ ਸਟੇਜ ਤੋਂ ਜਾਂ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਇਹ ਕਿੱਥੇ ਕਿੱਥੇ ਪਹੁੰਚੇ ਨੇ। ਤੁਸੀਂ ਵੀ ਪਹੁੰਚਣਾ, ਅੱਜ ਤੋਂ ਦਸ ਸਾਲ ਨੂੰ ਤੁਸੀਂ ਇੱਥੇ ਆਓ ਤੇ ਅਸੀਂ ਮਾਣ ਨਾਲ ਕਹਿ ਸਕੀਏ ਵੀ ਹਾਂ, ਇਹ ਸਾਡੇ ਸਕੂਲ ਦੇ ਬੱਚੇ ਨੇ ਤੇ ਕਿੱਥੇ ਕਿੱਥੇ ਪਹੁੰਚ ਗਏ। ਇਹਨਾਂ ਦਾ ਸਵਾਗਤ ਹੈ ਜੀ। ਹੁਣ ਅਸੀਂ ਪਲੱਸ ਟੂ ਦੀ ਮੈਂ ਲੜਕੀ ਨੂੰ ਬੁਲਾਉਂਗਾ, ਇਕਰਾ, daughter of Lali Khan. First position ਹੈ ਜੀ ਇਹਦੀ। ਇਹਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਹਠ ਨੰਬਰ ਪ੍ਰਾਪਤ ਕੀਤੇ ਨੇ, ਤਰਾਨਵੇਂ ਪੁਆਇੰਟ ਛੇ ਪਰਸੈਂਟ। ਇਹ ਲੜਕੀ ਮੈਥ ਇਕਨੋਮਿਕਸ ਦੀ ਸਟੂਡੈਂਟ ਸੀ। ਪਲੱਸ ਟੂ ਦੇ ਵਿੱਚ ਜਿਹੜੇ ਬੱਚੇ ਸਿਕਸਥ ਪੋਜੀਸ਼ਨ ਤੇ ਆਏ ਨੇ, ਜ਼ਿਆਦਾਤਰ ਉਹਨਾਂ ਕੋਲੇ ਮੈਥ ਸੀ ਬੱਚਿਆਂ ਕੋਲੇ, ਦੋ ਬੱਚਿਆਂ ਨੂੰ ਛੱਡ ਕੇ ਚਾਰ ਬੱਚੇ ਮੈਥ ਦੇ ਸਟੂਡੈਂਟ ਸੀਗੇ। ਤੇ ਨਿਸ਼ਾ ਮੈਡਮ ਲਈ ਵੀ ਜ਼ੋਰਦਾਰ ਕਲੈਪਿੰਗ ਵੀ ਪੰਜ ਸੌ ਦੇ ਵਿੱਚੋਂ ਨੜਿੰਨਵੇਂ ਪਰਸੈਂਟ। ਅਗਲੀ ਲੜਕੀ ਹੈਗੀ ਆ ਹੁਸਨਪ੍ਰੀਤ ਕੌਰ, ਡਾਟਰ ਆਫ ਸਰਦਾਰ ਪਰਸੈਂਟ ਨੰਬਰ ਲੈ ਕੇ। ਜ਼ੋਰਦਾਰ ਕਲੈਪਿੰਗ ਇਹਨਾਂ ਬੱਚਿਆਂ ਦੇ ਲਈ। ਅਗਲਾ ਟ੍ਰੈਂਡ ਚੇਂਜ ਹੋ ਗਿਆ, ਮਤਲਬ ਸਾਰੇ ਜਿਹੜੇ ਬੁਆਏਜ਼ ਨੇ ਉਹ ਆ ਰਹੇ ਨੇ, ਮਤਲਬ ਇਹ। ਹਾਂਜੀ, ਹਰਮਨਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ, ਇਹਨੇ ਚਾਰ ਸੌ ਪੱਚੀ ਨੰਬਰ ਲੈ ਕੇ ਪੰਜ ਸੌ ਦੇ ਵਿੱਚੋਂ ਪਚਾਸੀ ਨੰਬਰ ਪ੍ਰਾਪਤ ਕੀਤੇ ਨੇ। ਤੇ ਮੈਂ ਰਿਕੁਐਸਟ ਕਰੂੰ ਇਹਨਾਂ ਨੂੰ ਪੜ੍ਹਾਉਣ ਵਾਲੇ ਟੀਚਰਸ ਪਲੀਜ਼ ਜ਼ਰੂਰ ਸਟੇਜ ਤੇ ਆ ਜਾਣ। ਨੀਨਾ ਮੈਡਮ ਆ ਜਾਓ ਜੀ ਪਲੀਜ਼, ਗੁਰਜੀਤ ਮੈਡਮ ਆ ਜਾਓ ਤੁਸੀਂ ਵੀ। ਇਹਨੇ ਚਾਰ ਸੌ ਉੱਨੀ ਨੰਬਰ ਪ੍ਰਾਪਤ ਕੀਤੇ ਨੇ ਪੰਜ ਸੌ ਦੇ ਵਿੱਚੋਂ, ਚੁਰਾਸੀ ਪਰਸੈਂਟ ਨੰਬਰ ਲੈ ਕੇ ਫਿਫਥ ਪੋਜੀਸ਼ਨ ਹਾਸਲ ਕੀਤੀ ਇਹਨੇ ਸਕੂਲ ਦੇ ਵਿੱਚੋਂ ਤੇ ਆਪਦੀ ਕਲਾਸ ਦੇ ਵਿੱਚੋਂ ਸੈਕੰਡ ਪੋਜੀਸ਼ਨ ਤੇ। ਇਹਨੇ ਚਾਰ ਸੌ ਅਠਾਰਾਂ ਨੰਬਰ ਲੈ ਕੇ ਤਿਰਾਸੀ ਪੁਆਇੰਟ ਨੌ ਪਰਸੈਂਟ ਨੰਬਰ ਪ੍ਰਾਪਤ ਕੀਤੇ ਨੇ। ਸਿਰਫ ਇੱਕ ਨੰਬਰ ਦਾ ਫਰਕ ਸੀ ਇਹਨਾਂ ਦੇ ਵਿੱਚ। ਇਹ ਵੀ ਮੈਥ ਦੇ ਸਟੂਡੈਂਟ ਸੀਗੇ ਸਾਰੇ। ਪਰਮਾਤਮਾ ਕਰੇ ਇਹ ਸਾਰੇ ਬੱਚੇ ਜਿੱਥੇ ਵੀ ਜਾਣ ਹੋਰ ਵਧਾਵੇ। ਉਹਦੇ ਵਿੱਚ ਇਹਨੂੰ ਜੌਬ ਮਿਲੀ ਆ ਤੇ ਬੀਐਡ ਵੀ ਕਰ ਰਿਹਾ ਸੀਗਾ ਤੇ ਇਹਨੂੰ ਜੌਬ ਮਿਲ ਗਈ, ਫਿਰ ਇਹਨੂੰ ਉਧਰੋਂ ਕੁਇਟ ਕਰਨਾ ਪਿਆ। ਇਹ ਵੀ ਤੁਹਾਡੇ ਲਈ ਰੋਲ ਮਾਡਲ ਹੈ ਇਸ ਸਕੂਲ ਦੇ ਵਿੱਚ। ਪੁੱਤਰ ਸਰਦਾਰ ਬਿੱਕਰ ਸਿੰਘ, ਇਹ ਨੈਸ਼ਨਲ ਸਟਾਈਲ ਕਬੱਡੀ ਦਾ ਪਾਰਟੀਸਪੈਂਟ ਹੈ ਜੀ। ਅਗਲਾ ਬੱਚਾ ਹੈਗਾ ਹਰਪ੍ਰੀਤ ਸਿੰਘ ਪੁੱਤਰ ਸਰਦਾਰ, ਨੈਸ਼ਨਲ ਸਟਾਈਲ ਕਬੱਡੀ ਦਾ ਪਾਰਟੀਸਪੈਂਟ ਹੈ। ਅਗਲਾ ਲੜਕਾ ਹੈਗਾ ਸਾਜਨਪ੍ਰੀਤ ਸਿੰਘ ਪੁੱਤਰ ਸਰਦਾਰ ਬਿੰਦਰ ਸਿੰਘ, ਇਹ ਸਰਕਲ ਸਟਾਈਲ ਕਬੱਡੀ ਦੇ ਵਿੱਚ ਖੇਡ ਕੇ ਆਇਆ ਬੱਚਾ। ਸਰਕਲ ਸਟਾਈਲ ਕਬੱਡੀ ਵਾਲੇ ਬੱਚਿਆਂ ਦੇ ਮੈਂ ਸਾਰਿਆਂ ਦੇ ਨਾਮ ਬੋਲ ਰਿਹਾ, ਸਟੇਜ ਤੇ ਆ ਜਾਣ। ਲਵਪ੍ਰੀਤ ਸਿੰਘ ਪੁੱਤਰ ਸਰਦਾਰ ਲਖਵੀਰ ਸਿੰਘ, ਹੋਮਨ ਸਿੰਘ ਪੁੱਤਰ ਸਰਦਾਰ ਰਾਜ ਸਿੰਘ, ਹਰਪ੍ਰੀਤ ਕੌਰ ਪੁੱਤਰੀ ਸਰਦਾਰ ਬਲਜਿੰਦਰ ਸਿੰਘ ਤੇ ਪੂਜਾ ਪੁੱਤਰੀ ਸਰਦਾਰ ਸਿਕੰਦਰ ਸਿੰਘ। ਤੇ ਆਹ ਦੇਖੋ, ਉਸ ਤੋਂ ਬਾਅਦ ਸਾਡੇ ਬੱਚੇ ਖੋ ਖੋ ਦੇ ਵਿੱਚ ਪਾਰਟੀਸਪੇਟ ਕਰਕੇ ਆਏ ਸੀ, ਉਹਨਾਂ ਦੇ ਵਿੱਚੋਂ ਇਹੀ ਲੜਕੀ, ਅੱਛਾ ਆਜੋ ਰਾਜ, ਇਹ ਲੜਕੀ ਦੋ ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰਕੇ ਆਈ ਹੈ, ਇੱਕ ਸਰਕਲ ਸਟਾਈਲ ਕਬੱਡੀ ਤੇ ਇੱਕ ਖੋ ਖੋ ਦੇ ਵਿੱਚ। ਹਰਜੋਤ ਕੌਰ ਪੁੱਤਰੀ ਸਰਦਾਰ ਸਤਪਾਲ ਸਿੰਘ, ਇਹ ਵੀ ਖੋ ਖੋ ਦੀ ਬਹੁਤ ਵਧੀਆ ਖਿਡਾਰਨ ਆ। ਦੇਖੋ ਕੁਝ ਬੱਚੇ ਇਹੋ ਜਿਹੇ ਆ ਰਹੇ ਨੇ ਜਿਹੜੇ ਐਕੈਡੈਮਿਕ ਪਲੱਸ ਸਪੋਰਟਸ ਦੇ ਵਿੱਚ ਦੋਨੇ ਪਾਸੇ ਸ਼ਾਈਨ ਕੀਤਾ ਉਹਨਾਂ ਨੇ, ਇਹਨਾਂ ਦੇ ਲਈ ਜ਼ੋਰਦਾਰ ਕਲੈਪਿੰਗ। ਹਾਂਜੀ, ਹੁਣ ਮੇਰੀ ਰਿਕੁਐਸਟ ਹੈ ਜੀ ਕਮੇਟੀ ਮੈਂਬਰਸ ਨੂੰ ਕਿ ਉਹ ਸਾਰੇ ਸਟੇਜ ਤੇ ਆ ਜਾਓ ਜੀ ਪਲੀਜ਼ ਇੱਕ ਵਾਰ।
ਇੱਕ ਵਾਰ ਇਹਨਾਂ ਸਾਡੇ ਸਪੋਰਟਸ ਸਟੂਡੈਂਟਸ ਦੇ ਲਈ ਜ਼ੋਰਦਾਰ ਕਲੈਪਿੰਗ ਕਰੋ ਸਾਰੇ। ਹੁਣ ਇਹ ਬੱਚੇ ਆਲਮੋਸਟ ਸਾਡੇ ਕੋਲੋਂ ਕੁਛ ਕੁ ਤਾਂ ਚਲੇ ਗਏ, ਹੁਣ ਤੁਸੀਂ ਇਹਨਾਂ ਦੀ ਜਗ੍ਹਾ ਲੈਣੀ ਹੈ। ਇਸ ਸਾਲ ਜਿਹੜੀਆਂ ਇਸ ਦਾ ਪੰਜਾਬ ਰਾਜ ਅੰਤਰ ਜ਼ਿਲ੍ਹਾ ਖੇਡਾਂ ਹੋਈਆਂ ਸੀ, ਉਹਨਾਂ ਦੇ ਵਿੱਚ ਭਾਗ ਲਿਆ ਸੀ। ਹੁਣ ਤੁਸੀਂ ਅਗਲੇ ਪਾਰਟੀਸਪੈਂਟਸ ਭੇਂਟ ਕੀਤਾ ਜਾ ਰਿਹਾ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਸਾਡੀ ਅਗਵਾਈ ਤੇ ਸਾਡਾ ਹੌਸਲਾ ਸਾਡੇ ਬੱਚਿਆਂ ਨੂੰ ਜਿਸ ਕਾਰਨ ਸਾਡੇ ਲਈ ਪ੍ਰੇਰਨਾ ਸਰੋਤ ਬਣਦੇ ਰਹਿਣ। ਪਰਮਾਤਮਾ ਇਹਨਾਂ ਦੀ ਸੋਚ ਨੂੰ ਹੋਰ ਉੱਚਾ ਕਰੇ, ਇਹਨਾਂ ਦੀ ਸੋਚ ਨੂੰ ਸਲਾਮ ਤੇ ਇਹਨਾਂ ਦੀ ਸੋਚ ਹੋਰ ਗਰੋ ਕਰੇ ਤੇ ਇਸੇ ਤਰ੍ਹਾਂ ਹੀ ਸਾਡਾ ਆ ਉਹ ਲਗਭਗ ਸਿਰੇ ਚੜ੍ਹ ਚੁੱਕੀ ਆ। ਇੱਕ ਵਾਰ ਫੇਰ ਸਾਡੇ ਆਫੀਸ਼ੀਏਟਿੰਗ ਮੈਡਮ ਨਿਸ਼ਾ ਜੀ ਵੱਲੋਂ, ਸਾਡੇ ਸਟਾਫ ਵੱਲੋਂ ਤੇ ਇਹਨਾਂ ਬੱਚਿਆਂ ਵੱਲੋਂ ਇਸ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਤੇ ਪਰਮਾਤਮਾ ਕਰੇ ਇਹ ਇਸੇ ਤਰ੍ਹਾਂ ਹੀ ਸਾਡੇ ਸਕੂਲ ਨੂੰ ਚਾਰ ਚੰਦ ਲਾਉਂਦੇ ਰਹਿਣ, ਬੱਚਿਆਂ ਦੇ ਲਈ ਪ੍ਰੇਰਨਾ ਸਰੋਤ ਬਣਦੇ ਰਹਿਣ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਰਹਿਣ। ਸ਼ਾਲਾ ਪਰਮਾਤਮਾ ਇਹਨਾਂ ਦੀ ਸੋਚ ਨੂੰ ਬੂਰ ਪਾਵੇ, ਜਿਹੜੀ ਇਹ ਸੋਚ ਲੈ ਕੇ ਚੱਲੇ ਨੇ ਕਿ ਇਸ ਪਿੰਡ ਦੇ ਬੱਚੇ ਉੱਚੀਆਂ ਮੰਜ਼ਿਲਾਂ ਤੇ ਪਹੁੰਚਣ, ਉਹ ਜ਼ਰੂਰ ਪੂਰੀ ਹੋਵੇ ਤੇ ਜਲਦੀ ਪੂਰੀ ਹੋਵੇ। ਤਾਂ ਹੀ ਇਹਨਾਂ ਨੇ ਅੱਜ ਤੁਹਾਡੇ ਸਾਹਮਣੇ ਰੋਲ ਮਾਡਲਸ ਬੁਲਾਏ ਸੀ ਬੱਚੇ, ਕਿਉਂਕਿ ਜਦੋਂ ਬੰਦਾ ਜੌਬ ਦੇ ਵਿੱਚ ਆ ਜਾਂਦਾ ਉਹਦੇ ਰੁਝੇਵੇਂ ਹੋ ਜਾਂਦੇ ਨੇ। ਉਹਨਾਂ ਰੁਝੇਵਿਆਂ ਕਰਕੇ ਕੁਛ ਕੁ ਜਿਹੜੇ ਇਸ ਸਕੂਲ ਦੇ ਸਟੂਡੈਂਟ ਹੀ ਸੀ ਉਹ, ਮੈਂ ਉਹਨਾਂ ਦੇ ਨਾਂ ਇੱਥੋਂ ਸਟੇਜ ਤੋਂ ਅਨਾਉਂਸ ਕਰੂੰਗਾ। ਇੱਕ ਤਾਂ ਡਾਕਟਰ ਗੁਰਸਾਗਰਦੀਪ ਸਿੰਘ ਜੀ, ਆਪਣੇ ਦਰਮਿਆਨ ਮਾਸਟਰ ਜੀਤ ਸਿੰਘ ਜੀ ਖੜ੍ਹੇ ਨੇ, ਉਹਨਾਂ ਦੇ ਬੇਟੇ ਤੁਹਾਨੂੰ ਪਤਾ ਹੀ ਆ ਵੀ ਉਹ ਤਪੇ ਗਵਰਨਮੈਂਟ ਹਸਪੀਟਲ ਦੇ ਵਿੱਚ ਔਰਥੋ ਦੇ ਡਾਕਟਰ ਨੇ। ਅਤੇ ਅਗਲੇ ਜਿਹੜੇ ਇਨਵਾਈਟੀ ਸੀਗੇ ਉਹ ਨਰਿੰਦਰ ਸਿੰਘ ਪੁੱਤਰ ਸਰਦਾਰ ਜੀਤ ਸਿੰਘ, ਉਹ ਐਸ ਬੀ ਆਈ ਦੇ ਵਿੱਚ ਅਸਿਸਟੈਂਟ ਮੈਨੇਜਰ ਨੇ। ਅਤੇ ਅਗਲਾ ਇੱਕ ਲੜਕਾ ਸੀਗਾ, ਉਹ ਪੁਲਿਸ ਦੇ ਵਿੱਚ ਕਰੰਟਲੀ ਜੌਬ ਕਰ ਰਿਹਾ, ਉਹਦੀ ਮਤਲਬ ਜਸਪਾਲ ਸਿੰਘ, ਉਹਦੀ ਅੱਜ ਡਿਊਟੀ ਪਟਿਆਲੇ ਸੀ, ਇਸ ਕਰਕੇ ਉਹ ਪਹੁੰਚ ਨਹੀਂ ਸਕਿਆ। ਤੇ ਅਗਲੀ ਵਾਰ ਕੋਸ਼ਿਸ਼ ਰਹੂਗੀ ਵੀ ਉਹਨਾਂ ਸਾਰਿਆਂ ਨੂੰ ਤੁਹਾਡੇ ਸਾਹਮਣੇ ਰੂਬਰੂ ਕੀਤਾ ਜਾਵੇ ਤੇ ਤੁਸੀਂ ਉਹਨਾਂ ਤੋਂ ਪ੍ਰੇਰਣਾ ਲੈ ਸਕੋ ਵੀ ਉਹ ਇੱਥੋਂ ਹੀ ਪੜ੍ਹ ਕੇ ਕਿੱਥੇ ਪਹੁੰਚ ਚੁੱਕੇ ਨੇ, ਤੇ ਤੁਸੀਂ ਵੀ ਕੋਸ਼ਿਸ਼ ਕਰਨੀ ਹੈ ਵੀ ਅਸੀਂ ਵੀ ਅੱਗੇ ਇਹਨਾਂ ਮੰਜ਼ਿਲਾਂ ਤੇ ਪਹੁੰਚੀਏ। ਇਸ ਦੇ ਨਾਲ ਹੀ ਸਾਰਿਆਂ ਦਾ ਜੀ, ਜਿੰਨੇ ਵੀ ਪੇਰੈਂਟਸ ਆਏ ਨੇ ਤੇ ਜਿੰਨੇ ਵੀ ਸੁਸਾਇਟੀ ਦੇ ਮੈਂਬਰ ਆਏ ਨੇ, ਜਿੰਨੇ ਵੀ ਇੱਥੇ ਇਨਵਾਈਟੀ ਸੀਗੇ ਸੁਸਾਇਟੀ ਵੱਲੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਕਰੇ ਆਪਾਂ ਜਲਦੀ ਇਸ ਸਟੇਜ ਤੇ ਦੁਬਾਰਾ ਮਿਲੀਏ ਤੇ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਨੂੰ ਸਾਂਝੇ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ।